ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਹੜ੍ਹਾਂ ਦੇ ਕਾਰਨ ਘਰਾਂ ਦਾ ਨੁਕਸਾਨ ਹੋਇਆ ਹੈ ਤੇ ਘਰਾਂ ਦੀਆਂ ਛੱਤਾਂ ਤੱਕ ਟੁੱਟ ਗਈਆਂ ਨੇ। ਇਸ ਦੇ ਚਲਦੇ ਹੀ ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਖੁਰਾਕ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ patahnkot ਦੇ ਹਲਕਾ ਭੋਆ ਦੇ ਕਈ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਪਰਿਵਾਰਾਂ ਨੂੰ 51,000 ਰੁਪਏ ਦੀ ਰਕਮ ਦੇ ਚੈੱਕ ਵੰਡੇ ਗਏ, ਜਿਨ੍ਹਾਂ ਦੇ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ। ਇਸ ਮੌਕੇ ਗੱਲਬਾਤ ਕਰਦੇ ਹੋਏ ਸਿਹਤ ਮੰਤਰੀ ਨੇ ਦੱਸਿਆ ਕਿ ਇੱਕ NGO ਦੇ ਜ਼ਰੀਏ ਹੜ੍ਹ ਪੀੜਤ 12 ਪਰਿਵਾਰਾਂ ਨੂੰ 51-51 ਹਜ਼ਾਰ ਰੁਪਏ ਦੀ ਸਹਾਇਤਾ ਦੇ ਚੈੱਕ ਦਿੱਤੇ ਗਏ ਨੇ।
ਜੀ, ਅੱਜ ਅਸੀਂ ਜਿਹੜਾ ਹੈਗਾ ਭੋਆ ਕਨਸਟੀਚੁਐਂਸੀ 'ਚ, ਮੈਂ ਪਹਿਲਾਂ ਇੱਥੇ ਹੋ ਕੇ ਗਿਆ ਸੀਗਾ ਜੀ, ਮੈਡੀਕਲ ਏਡ ਦਾ ਬੰਦੋਬਸਤ ਕਰਕੇ ਗਿਆ ਸੀ। ਤੇ ਅਸੀਂ ਜਿਹੜਾ ਅੱਜ ਪੰਜ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਜੀ, ਉਹ ਸਵੇਰੇ ਅਸੀਂ ਜਿਹੜਾ ਸ਼ੁਰੂ ਕੀਤਾ ਸੀਗਾ ਉਹ ਬਕਨੌਰ ਤੋਂ ਸ਼ੁਰੂ ਕੀਤਾ ਜੀ। ਫਿਰ ਤੁਹਾਡਾ ਪੰਮਾ ਜਿਹੜਾ ਜਿਹੜੀ ਤੁਹਾਡੇ ਕੋਲੀਆਂ, ਪੰਮਾ, ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਅੰਬੀਆਂ 'ਚ ਜਿਹੜਾ ਹੈਗਾ ਤੁਹਾਡਾ ਅਸੀਂ ਅਨਿਆਲ ਦੇ ਵਿੱਚ ਪਹੁੰਚੇ ਹਾਂ ਜੀ। ਤੇ ਵਿੱਚੋਂ ਜਿਹੜਾ ਤੁਹਾਡਾ ਇੱਕ ਅਸੀਂ ਪੰਜ ਪਿੰਡ ਕਵਰ ਕਰਕੇ, ਜਿਨ੍ਹਾਂ ਦੇ ਲੋਕਾਂ ਦੇ ਘਰ ਗਿਰ ਗਏ, ਬੜੀ ਮੁਸ਼ਕਲ ਨਾਲ ਜਾਨ ਬਚੀ ਆ ਔਰ ਜ਼ਖਮੀ ਵੀ ਹੋ ਗਏ, ਮਤਲਬ ਛੱਤ ਹੀ ਨਹੀਂ ਰਹੀ ਸਿਰ ਦੇ ਉੱਤੇ, ਵਿੱਚ ਬਜ਼ੁਰਗ ਵੀ ਸੀ ਇਹਨਾਂ ਦੇ ਵਿੱਚ ਜ਼ਿਆਦਾ। ਔਰ ਇਹਦੇ ਨਾਲ ਮੈਂ ਬਾਕੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਜਿਹੜੇ ਦਾਨੀ ਸੱਜਣ ਆ, ਉਹਨਾਂ 'ਚ ਡਾਕਟਰ ਵੀ ਆ, ਸਾਡਾ ਰਜਿੰਦਰਾ ਜਿਮਖਾਨਾ ਜਿਹੜਾ RGMC ਉਹਨੂੰ ਕਹਿੰਦੇ ਅਸੀਂ, ਉਹ ਵੀ ਕਲੱਬ ਵੀ ਆ ਸਾਡਾ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੇ NRI ਆ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਸੈਕਰਾਮੈਂਟੋ ਦੇ ਵਿੱਚੋਂ ਆਪਣੇ ਅਮਰਜੀਤ ਸਿੰਘ ਜੀ ਆ, ਡਾਕਟਰ ਕਵਿੰਦਰ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਿਵਾਈਨ ਓਂਕਾਰ ਮਿਸ਼ਨ ਹੈ, ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕੀਤੀ, ਪਹਿਲਾਂ ਬਾਰਡਰ 'ਤੇ ਉਹਨਾਂ ਨੇ ਬਹੁਤ ਮਦਦ ਕੀਤੀ, ਹੁਣ ਉਹਨਾਂ ਨੇ ਫਿਰ ਉਹਨਾਂ ਨੇ ਇਨੀਸ਼ੀਏਟਿਵ ਲਿਆ ਕਿ ਤੁਸੀਂ ਜਿਹੜੀ ਅਸੀਂ ਕਹਿੰਦੇ ਅਸੀਂ ਇੱਕੋ ਗੱਲ ਚਾਹੁੰਦੇ ਹਾਂ, ਸਾਰੇ NRI ਇੱਕੋ ਗੱਲ ਕਹਿ ਰਹੇ ਆ, ਸਾਰੇ ਦਾਨੀ ਇੱਕੋ ਗੱਲ ਕਹਿ ਰਹੇ ਆ ਵੀ ਜਿਹੜਾ ਅਸਲੀ ਜਿਹਨੂੰ ਲੋੜ ਹੈ ਉਹਦੇ ਘਰ ਤੱਕ ਜਾ ਕੇ ਪਹੁੰਚ ਜਾਏ। ਮੈਂ ਕਿਹਾ ਜੀ ਮੈਂ ਪਹੁੰਚਾ ਕੇ ਆਊਂਗਾ। ਉਹ ਕਹਿੰਦੇ ਸਾਨੂੰ ਵਿਸ਼ਵਾਸ ਹੈ, ਤੇ ਉਹਨਾਂ ਨੇ 50-50, 51 ਹਜ਼ਾਰ ਦੇ ਚੈੱਕ ਭੇਜਿਆ ਉਹਨਾਂ ਵਾਸਤੇ, ਤੇ ਹੋਰ ਬਹੁਤ ਮਦਦ ਆ ਰਹੀ ਹੈ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰਿਆਂ ਨੂੰ, ਜਿਹਦਾ ਘਰ, ਦੁਕਾਨ, ਕੋਈ ਮਜ਼ਦੂਰ ਹੈ, ਕਿਸੇ ਦੀ ਰੇਹੜੀ, ਉਹਦਾ ਅਸੀਂ ਉਹਨਾਂ ਦੇ ਮਤਲਬ ਉਹਨਾਂ ਦੀ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਕੇ ਉਹਨਾਂ ਦੀ ਦੁਕਾਨ ਵੀ ਦੁਬਾਰਾ ਬਣਾਵਾਂਗੇ, ਘਰ ਵੀ ਬਣਾਵਾਂਗੇ, ਜੇ ਰੇਹੜੀ ਟੁੱਟ ਗਈ ਉਹ ਵੀ ਲੈ ਕੇ ਦਿਆਂਗੇ, ਉਹਨਾਂ ਦੇ ਕੰਮ ਸ਼ੁਰੂ ਕਰਾਵਾਂਗੇ।
ਇਸ ਮੌਕੇ ਗੱਲਬਾਤ ਕਰਦੇ ਹੋਏ ਖੁਰਾਕ ਮੰਤਰੀ ਲਾਲਚੰਦ ਕਟਾਰੂਚੱਕ ਨੇ ਵੀ ਕਿਹਾ ਕਿ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਘਰਾਂ ਦਾ ਨੁਕਸਾਨ ਹੋਇਆ ਹੈ ਤੇ ਉਹਨਾਂ ਵੱਲੋਂ ਹਰ ਇੱਕ ਲਾਭਪਾਤਰੀ ਦੀ ਨਿਸ਼ਾਨਦੇਹੀ ਕਰਕੇ ਪੀੜਤ ਪਰਿਵਾਰ ਤੱਕ ਇਹ ਰਕਮ ਪਹੁੰਚਾਈ ਜਾ ਰਹੀ ਹੈ।
ਕਿ ਅੱਜ ਅਸੀਂ ਕੁਝ ਪਰਿਵਾਰਾਂ ਨੂੰ, ਜਿਨ੍ਹਾਂ ਦਾ ਇਸ ਬਾੜ੍ਹ ਦੇ ਦੌਰਾਨ ਸਾਰਾ ਕੁਝ ਨੁਕਸਾਨਿਆ ਗਿਆ ਸੀਗਾ, ਇਸ ਤੋਂ ਪਹਿਲੋਂ ਜਿਹੜੀਆਂ ਮਨੁੱਖੀ ਜਾਨਾਂ ਗਈਆਂ ਸਨ, ਉਹ ਵੀ ਅਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲੋਂ ਡਿਸਟ੍ਰਿਕਟ patahnkot ਨੇ 4-4 ਲੱਖ ਰੁਪਈਆ ਉਹਨਾਂ ਦੇ ਵਾਰਸਾਂ ਨੂੰ ਦਿੱਤਾ ਸੀਗਾ। ਸੋ ਅੱਜ ਮੈਨੂੰ ਇੱਕ ਗੱਲ ਦੀ ਹੋਰ ਖੁਸ਼ੀ ਹੈ ਕਿ ਜਿਹੜਾ ਉਹ ਟੁੱਟੇ ਹੋਏ ਘਰ ਨੇ, ਜਿਹੜੇ ਰੁੜ ਗਏ ਸਨ ਪਾਣੀ ਦੇ ਅੰਦਰ, ਉਹਨਾਂ ਘਰਾਂ ਦੀ ਉਸਾਰੀ ਦੇ ਲਈ ਇਹ ਵੀ ਸ਼ੁਰੂਆਤ ਅੱਜ ਅਸੀਂ patahnkot ਤੋਂ ਕੀਤੀ ਹੈ। ਸੋ ਮੈਂ ਆਪਣੇ ਕੁਲੀਗ ਕੈਬਨਿਟ ਦੇ ਵਜ਼ੀਰ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਕੋਆਰਡੀਨੇਸ਼ਨ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਉਹਨਾਂ ਦੇ ਰਾਹੀਂ ਕੁਝ ਪਰਿਵਾਰਾਂ ਨੂੰ ਅਸੀਂ ਜਿਹੜੀ ਸ਼ੁਰੂਆਤ ਅੱਜ ਕੀਤੀ ਹੈ। ਸੋ ਪਿੰਡ ਅੰਬੀ ਖਰਕੜਾ, ਜਿੱਥੇ ਸਾਡੀ ਉਹ ਮਾਤਾ ਗੁੱਡੋ ਦੇਵੀ, ਔਰ ਪਿੰਡ ਬਕਨੌਰ, ਪਿੰਡ ਅਨਿਆਲ, ਪਿੰਡ ਜਿਹੜਾ ਉਹ ਪੰਮਾ ਕੋਹਲੀਆਂ, ਅੱਜ 12 ਪਰਿਵਾਰਾਂ ਨੂੰ ਅਸੀਂ, ਜਿਨ੍ਹਾਂ ਦੇ ਘਰ ਰੁੜ ਗਏ ਸਨ ਇਸ ਫਲੱਡ ਦੇ ਦੌਰਾਨ, ਉਹਨਾਂ ਨੂੰ 51-51 ਹਜ਼ਾਰ ਰੁਪਏ ਦੇ ਚੈੱਕ ਜਿਹੜੇ ਆ ਉਹ ਅੱਜ ਅਸੀਂ ਉਹਨਾਂ ਨੂੰ ਹੈਂਡਓਵਰ ਕੀਤੇ ਆ। ਸੋ ਮੈਂ ਧੰਨਵਾਦ ਕਰਦਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਉਹਨਾਂ ਦੋਸਤਾਂ ਮਿੱਤਰਾਂ ਦਾ, ਉਹਨਾਂ ਰੋਸ਼ਨ ਚਿਹਰਿਆਂ ਦਾ, ਜਿਹਨੇ ਭਾਵੇਂ ਦੇਸ਼ 'ਚ ਵਿਦੇਸ਼ 'ਚ ਬੈਠੇ ਆ, ਉਹਨਾਂ ਨੇ ਲੋਕਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ। ਸੋ ਅਸੀਂ ਇੱਕ ਕੜੀ ਦੇ ਰੂਪ 'ਚ ਕੰਮ ਕਰਾਂਗੇ, ਕਿਉਂਕਿ ਸਾਡਾ ਕੰਮ ਹੈ ਕਿ ਬੈਨੀਫਿਸਰ ਦੀ ਨਿਸ਼ਾਨਦੇਹੀ ਕਰਕੇ, ਉਹਨਾਂ ਦਾ ਪਤਾ ਕਰਕੇ ਉਹਨਾਂ ਨੂੰ ਦੇਣਾ ਤੇ ਡਾਇਰੈਕਟ ਉਹਨਾਂ ਦੇ ਖਾਤਿਆਂ 'ਚ ਪੈਸੇ ਜਿਹੜੇ ਆਉਣਗੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਮਤਲਬ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲਗਭਗ 250 ਜਿਹੜਾ ਪਰਿਵਾਰ ਹੈ ਹਲਕਾ ਭੋਆ ਦਾ, ਉਹਨਾਂ ਨੂੰ ਅਸੀਂ ਆਰਥਿਕ ਮਦਦ ਦੇਣ ਲਈ ਜਾ ਰਹੇ ਹਾਂ।
ਕੈਬਨਿਟ ਮੰਤਰੀਆਂ ਵੱਲੋਂ ਇਹ ਵੀ ਭਰੋਸਾ ਦਿਵਾਇਆ ਗਿਆ ਕਿ ਹੋਰ ਵੀ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਪੀੜਤ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਜਾਏਗੀ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।